ਅਮਨ ਸਿੰਘ ਜੀ, ਕੀ ਮੈਸੇਜ ਦੋਵੋਗੇ, ਆਪਣੇ ਕਹਿਣਾ ਚਾਹੋਗੇ ਜੋ ਅੱਜ ਸਮਾਗਮ ਕਰਵਾਏ ਜਾ ਰਹੇ ਨੇ ਸਾਲਾਨਾ ਭਗਵਾਨ ਵਾਲਮੀਕੀ ਜੀ ਦੇ ਸਾਲਾਨਾ ਕਹਿ ਦਈਏ ਕਿ ਗੁਰਪੁਰਬ ਨੂੰ ਸਮਰਪਿਤ?
ਪਹਿਲਾਂ ਤਾਂ ਮੈਂ ਸੰਗਤਾਂ ਨੂੰ ਬੋਲੇ ਸੋ ਨਿਰਭੈ ਗੁਰੂ ਵਾਲਮੀਕਿ ਜੀ ਦੀ ਜੈ।
ਵਾਲਮੀਕ ਮਹਾਰਾਜ ਕੀ ਜੈ।
ਸੋ ਸਾਰੀਆਂ ਸੰਗਤ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਵੀ ਜਿੰਨੀਆਂ ਵੀ ਸੰਗਤਾਂ ਨੇ ਭਗਵਾਨ ਵਾਲਮੀਕਿ ਦੇ ਪ੍ਰਕਾਸ਼ ਪੁਰਬ ਆ ਰਹੇ ਆ, ਤੋ ਸਾਰੇ ਵੱਧ ਚੜ੍ਹ ਕੇ ਜਿੰਨੇ ਵੀ ਸਾਡੇ ਨਾਲ ਸੰਬੰਧਿਤ ਨੇ, ਸਾਡੇ ਭੈਣ ਭਾਈ ਹੈ ਨਾ, ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਇਸ ਪ੍ਰਕਾਸ਼ ਪੁਰਬ ਦੀ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਜੀ ਜੀ।
ਅਤੇ ਅਸੀਂ ਬਹੁਤ ਹੀ ਵਧੀਆ ਤਰੀਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਐਤਕੀ ਸ਼ੋਭਾ ਯਾਤਰਾ ਦਾ ਜਿਹੜਾ ਹੈਗਾ ਅਸੀਂ ਕਰ ਰਹੇ ਹਾਂ ਜੀ।
ਜੀ ਜੀ।
ਅਤੇ ਬਹੁਤ ਸਾਡੇ ਨਾਲ ਜਿਹੜੇ ਮੁੰਡੇ ਸਾਡੇ ਸੰਗਤਾਂ ਜੁੜੀਆਂ ਹੋਈਆਂ ਨੇ, ਸੰਗਤਾਂ ਦੇ ਸਹਿਯੋਗ ਨਾਲ ਅਸੀਂ ਬਹੁਤ ਹੀ ਵਧੀਆ ਪ੍ਰੋਗਰਾਮ ਜਿਹੜਾ ਕਰ ਰਹੇ ਹਾਂ ਜੀ।
ਜੀ। ਜੀ, ਅੱਜ ਆਰੰਭਤਾ ਕੀਤੀ ਗਈ ਹੈ ਜੀ।
ਹਾਂਜੀ ਹਾਂਜੀ, ਅੱਜ ਦਸ ਤਰੀਕ ਆ ਜੀ। ਦਸ ਤਰੀਕ ਦੇ ਹਿਸਾਬ ਨਾਲ ਅਸੀਂ ਅੱਜ ਪ੍ਰਕਾਸ਼ ਪੁਰਬ ਜਿਹੜਾ ਸੀਗਾ ਅਸੀਂ ਪ੍ਰਕਾਸ਼ ਕਰਵਾਇਆ ਰਮਾਇਣ ਸਾਹਿਬ ਦਾ, ਅਤੇ ਕੱਲ੍ਹ ਨੂੰ ਸਾਡੀ ਗਿਆਰਾਂ ਤਰੀਕ ਨੂੰ ਸ਼ੋਭਾ ਯਾਤਰਾ ਜੀ, ਅਤੇ ਬਾਰਾਂ ਤਰੀਕ ਨੂੰ ਜਿਹੜਾ ਪ੍ਰਕਾਸ਼ ਪੁਰਬ ਕਰਾਇਆ ਉਹਦੇ ਭੋਗ ਪਾਏ ਜਾਣਗੇ ਜੀ।
ਜੀ। ਜੀ। ਜੀ।
ਹਾਂਜੀ,
ਸਮੂਹ ਦੇਸ਼ ਵਾਸੀਆਂ ਨੂੰ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਇਹੋ ਦੇਣਾ ਚਾਹੁੰਦਾ, ਦੇਖੋ ਰਲ ਮਿਲ ਕੇ ਇਹ ਪ੍ਰੋਗਰਾਮ ਨੂੰ ਜਿਹੜਾ ਹੈਗਾ ਕਰਨਾ ਚਾਹੀਦਾ। ਦੇਖੋ ਜੀ, ਦੇਖੋ ਪਰਮਾਤਮਾ ਦਾ ਇੱਕੋ ਰੂਪ ਆ, ਪਰਮਾਤਮਾ ਦੇ ਕੋਈ ਰੂਪ ਨਹੀਂ ਹੈ, ਪਰਮਾਤਮਾ ਦਾ ਇੱਕੋ ਰੂਪ ਆ, ਚਾਹੇ ਜਿਹੜੇ ਮਰਜ਼ੀ ਰੂਪ ਦੇ ਵਿੱਚ ਆ ਜਾਵੇ।
ਜੀ। ਜੀ।
ਪਰਮਾਤਮਾ ਨੂੰ ਇੱਕ ਰੂਪ ਦੇ ਵਿੱਚ ਆਪਾਂ ਮੱਥਾ ਟੇਕਦੇ ਹਾਂ ਜਾਂ ਪਰਮਾਤਮਾ ਨੂੰ ਇੱਕ ਰੂਪ ਦੇ ਵਿੱਚ ਮੰਨਦੇ ਹਾਂ।
ਜੀ।
ਤੋ ਸਾਰੀਆਂ ਸੰਗਤ ਨੂੰ ਮੇਰੀ ਬੇਨਤੀ ਆ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਭਾਈਚਾਰਕ ਤੌਰ 'ਤੇ ਛੱਡ ਕੇ ਪਰਮਾਤਮਾ ਦੇ ਲੜ ਲੱਗ ਕੇ, ਅਤੇ ਸੰਗਤਾਂ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਬਾਬਾ ਵਾਲਮੀਕਿ ਜੀ ਉਹਨਾਂ ਦਾ ਪ੍ਰਕਾਸ਼ ਪੁਰਬ ਦੀ ਮਨਾਓ ਜੀ, ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਲੰਗਰ ਭੰਡਾਰੇ ਚੱਲਣਗੇ ਜੀ। ਰੋਜ਼ ਨਵਾਂ ਭੰਡਾਰਾ, ਮਤਲਬ ਕਹਿਣ ਦੇ ਭਾਵ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਅਟੁੱਟ ਜਿਹੜਾ ਭੰਡਾਰਾ ਉਹ ਵਰਤਾਵਾਂਗੇ ਜੀ।
ਜੀ।
ਹਾਂਜੀ।